ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ Facebook page, YouTube channel Bega Dairy Farm ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਆ, ਪਿੰਡ ਨਥਾਣਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ, ਬਾਈ ਤਾਰੇ ਦੇ ਘਰੋਂ ਵੀਡੀਓ ਬਣਾ ਰਹੇ ਆ। ਵੀਡੀਓ ਦੀ ਜਿਹੜੀ ਤਰੀਕ ਆ, 15 ਤਰੀਕ 11ਵਾਂ ਮਹੀਨਾ 2025। ਵੀਡੀਓ ਦੇ ਵਿੱਚ ਇੱਕ ਚੰਗੀ ਗੱਬਣ ਮੱਝ ਦਿਖਾ ਰਹੇ ਆ। ਘਰੇਲੂ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ। ਕਿਹੜਾ ਸੂਆ ਸੂਣਾ, ਕਿੰਨਾ ਪਿਛਲੇ ਸੂਏ ਦੁੱਧ ਕੱਢਿਆ, ਜਿਹੜੀ ਸਾਰੀ ਗੱਲਬਾਤ ਆ ਬਾਈ ਤਾਰੇ ਦੇ ਨਾਲ ਕਰਕੇ ਤੁਹਾਨੂੰ ਦੱਸਾਂਗੇ। ਪਹਿਲਾਂ ਇੱਕ ਵਾਰੀ ਆਪਾਂ ਤੁਹਾਨੂੰ ਮੱਝ ਨੂੰ ਤੋਰ ਕੇ ਦਿਖਾਉਣੇ ਆ। ਤੋਰਿਓ ਬਾਈ। ਹਾਂ, ਕੋਈ ਗੱਲ ਨਹੀਂ। ਬੇਲ ਫੁੱਲ ਆ ਬਾਈ, ਕੱਦ ਕਾਠ ਫੁੱਲ ਆ, ਫੇਸ ਕੁਆਲਿਟੀ ਤੇ ਸਿੰਗਾਂ ਦੀ ਬਣਤਰ ਆਪਾਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਬਾਕੀ ਥਣ ਹਵਾਨੇ ਵੱਲੋਂ ਸਾਫ਼ ਆ, ਚੰਗਾ ਜਿਹੜਾ ਹਵਾਨਾ ਤਿਆਰ ਕਰਦੀ ਆਉਂਦੀ ਹੈਗੀ। ਪਿੱਠ ਪੁੜੇ ਦੀ ਚੰਗੀ ਆ। ਮੋੜ ਲਿਓ ਬਾਈ, ਮੋੜ ਲਿਓ, ਮੋੜ ਲਿਓ। ਫਿਰ ਆਪਾਂ ਗੱਲ ਕਰਦੇ ਹਾਂ ਬਾਈ, ਕੱਦ ਕਾਠ ਤੇ ਵਜਨ ਦੋਨੇ ਫੁੱਲ ਨੇ, ਚੰਗੇ ਦੁੱਧ ਦੀ ਆਸ ਆ। ਬਾਕੀ ਜਿਹੜੀ ਸਾਰੀ ਗੱਲਬਾਤ ਆ ਆਪਾਂ ਬਾਈ ਤਾਰੇ ਦੇ ਨਾਲ ਕਰਾਂਗੇ। ਬਾਕੀ ਤੁਹਾਨੂੰ ਆਪਾਂ ਨੇੜੇ ਤੋਂ ਹਵਾਨਾ ਜਿਹੜਾ ਇਹਦਾ ਚੈੱਕ ਕਰਾ ਦਿੰਨੇ ਆ। ਕੱਲਾ ਕੱਲਾ ਨਿਖੜਵਾਂ ਜਿਹੜਾ ਥਣ ਗਾ, ਬਾਕੀ ਚੰਗਾ ਥਣ ਗਾ। ਕੀ ਹਾਲ ਆ ਬਾਈ ਤਾਰੇ?
ਠੀਕ ਆ ਬਾਈ, ਵਧੀਆ।
ਆਪਣਾ ਮੋਬਾਈਲ ਨੰਬਰ ਦੱਸਿਓ।
9464254091।
ਠੀਕ ਆ। ਜਿਹੜੀ ਆਪਾਂ ਇਹ ਮੱਝ ਦਿਖਾ ਰਹੇ, ਕਿਹੜਾ ਸੂਆ ਸੂਣਾ ਇਹਨੇ?
ਚੌਥਾ ਸੂਆ ਸੂ ਬਾਈ।
ਚੌਥਾ ਸੂਆ। ਤੇ ਜੇ ਆਪਾਂ ਗੱਲ ਕਰੀਏ ਪਿਛਲੇ ਸੂਏ ਕਿੰਨਾ ਕੁ ਦੁੱਧ ਕੱਢਿਆ ਗਿਆ ਨੇ?
13-14 ਕਿਲੋ ਦੁੱਧ ਚੋਇਆ ਬਾਈ ਆਪਾਂ।
13-14 ਕਿਲੋ। ਤੇ ਕੋਈ ਆਪਾਂ ਨੂੰ ਟੀਕੇ ਦਾ ਪਤਾ ਵੀ ਹੁਣ ਇਹਦੇ ਕਿਹੜਾ ਲੱਗਿਆ ਹੋਇਆ ਹੈਗਾ?
ਨਾ ਬਾਈ, ਸਾਹਨ ਤੋਂ ਸਮਰੀ ਆ।
ਠੀਕ ਆ, ਠੀਕ ਆ। 13-14 ਕਿਲੋ ਬਾਈ ਕਹਿੰਦਾ ਵੀ ਦੁੱਧ ਕੱਢਿਆ ਗਾ ਤੇ ਡਾਇਰੈਕਟ ਸਾਹਨ ਤੋਂ ਕ੍ਰਾਸ ਕਰਾਈ ਹੋਈ ਹੈਗੀ। ਤੇ ਜੇ ਆਪਾਂ ਬਾਈ ਇਹਦੇ ਰੇਟ ਦੀ ਗੱਲ ਕਰੀਏ ਜਾਇਜ਼ ਆ?
ਰੇਟ ਬਾਈ 1.80 ਕਰਦੇ ਆ ਮੁੱਲ ਤਾਂ।
ਕੋਈ ਮਾਣ ਤਾਣ?
ਮਾਣ ਤਾਣ ਕਰਦਾ ਜੀ।
ਠੀਕ ਆ। ਇੱਕ ਆਪਣਾ ਐਡਰੈਸ ਜ਼ਰੂਰ ਦੱਸਿਓ ਘਰ ਦਾ, ਕਿੱਥੇ ਜੇ ਰਹਿ ਗਿਆ ਨਥਾਣੀ?
ਘਰ ਦਾ ਐਡਰੈਸ ਬਾਈ, ਬੀਡੀਓ ਬਲਾਕ ਦੇ ਪਿਛਲੇ ਪਾਸੇ ਆਪਣਾ ਘਰ ਆ।
ਜਿਹੜੀ ਮੰਨ ਲਾ ਬੀਡੀਓ ਬਲਾਕ ਤੋਂ ਪਹਿਲਾਂ ਨਾ ਤਾਂ ਆਪਣਾ ਬੂਲੇ ਵਾਲੇ ਪਾਸੇ ਆਪਣਾ ਇੰਟਰਲੌਕ ਵਾਲਾ ਰਾਹ ਮੁੜਦਾ, ਉਹ ਸਿੱਧਾ ਆਪਣੀ ਕੋਠੀ ਵੱਲ ਆਉਂਦਾ ਹਨਾ?
ਹਾਂ। ਹਾਂ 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 ਬਾਈ, ਹਾਂ।
ਠੀਕ ਆ। ਜਿਹੜੇ ਵੀ ਵੀਰ ਨਾਲ ਬਾਈ ਦਾ ਸੌਦਾ ਹੁੰਦਾਗਾ ਤਾਂ ਤੁਹਾਨੂੰ ਐਡਰੈਸ ਬਾਈ ਦਾ ਦੱਸ ਹੀ ਦਿੱਤਾ, ਬਾਕੀ ਜਿਹੜਾ ਨੰਬਰ ਆ ਟਾਈਟਲ ਦੇ ਵਿੱਚ ਚੱਲੀ ਜਾਂਦਾਗਾ। ਤੇ ਜਿਹੜੇ ਵੀ ਵੀਰ ਨੂੰ ਮੱਝ ਪਸੰਦ ਆਉਂਦੀ ਆ, ਬਾਈ ਨਾਲ ਸੰਪਰਕ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਕਿਸੇ ਹੋਰ ਵੀਰ ਨੇ ਕੋਈ ਇਦਾਂ ਦੀ ਵੀਡੀਓ ਕਰਾਉਣੀ ਆ ਤਾਂ ਆਪਣਾ ਮੋਬਾਈਲ ਨੰਬਰ ਆ ਜੀ 9780905653। ਧੰਨਵਾਦ ਜੀ।